ਦਿਖਾਉਣਾ ਆਪਾਂ ਹਨਾ।
ਇਹ ਅਲੱਗ ਰੱਖਿਆ ਜੀ ਐਤਕੀਂ ਮੈਂ।
ਲਓ ਜੀ, ਆਹ- ਜੀ।
ਇਹ ਬਿਲਕੁਲ ਇਹ ਬਾਬੇ ਮੀਰਾ ਵਾਲੇ ਕਬੂਤਰਾਂ ਚੋਂ ਹੈ।
ਜੀ।
ਮੇਰੇ ਕੋਲੇ ਘਟ ਗਏ ਸੀ ਥੋੜੇ ਜਿਹੇ।
ਜੀ ਜੀ।
ਤੇ ਫਿਰ ਮੈਂ ਵਿੱਚੋਂ ਅਲੱਗ ਬੱਚੇ ਐਤਕੀਂ ਬਹੁਤ ਰੱਖੇ ਜਿਹੜੇ।
ਇਹ ਫਿਰ ਬਾਈ ਮੀਰਾ ਵਾਲੇ ਕਬੂਤਰ ਤੁਹਾਡੇ ਕੋਲ ਕਿਵੇਂ ਬਾਈ?
ਇਹ ਕਬੂਤਰ ਉਹ ਆਪਣੇ ਪਿੰਡ ਰਹਿ ਗਿਆ ਸੀ ਭਿੰਦਰ ਬਾਈ, ਉਦੋਂ ਬਾਬਾ ਜੀ ਜਿਉਂਦੇ ਸੀ।
ਬਾਬਾ ਜੀ ਮੀਰਾ ਦਾ ਹੀ?
ਹਾਂ, ਉਹਨਾਂ ਨੇ ਬਾ- ਬਾਈ ਨੇ ਤੇ ਉਹਨਾਂ ਨੇ ਬਾਜੀ ਵੰਡੀ ਸੀ ਉਦੋਂ, ਮੇਰੇ ਪਿੰਡ ਰਹਿ ਗਿਆ ਸੀ।
ਤੁਹਾਡੇ ਬਾਈ ਉੱਡੇ ਸੀ?
ਹਾਂ।
ਇਹ ਕਿੰਨੇ ਕੁ ਚਿਰ ਦੀ ਗੱਲ ਆ ਬਾਈ?
ਬੜੀ ਪੁਰਾਣੀ ਗੱਲ ਹੈ, ਉਦੋਂ ਬਾਬਾ ਜੀ ਜਿਉਂਦੇ ਸੀ।
ਜਿਉਂਦੇ ਸੀ ਉਦੋਂ।
ਬਾਬਾ ਜੀ ਆਪ ਆਏ ਸੀ।
ਮੀਰਾ ਵਾਹ ਪਏ
ਆਏ ਸੀ, ਹਾਂ।
ਤਾਂ ਤੁਹਾਡਾ ਤੇ ਜਿਹੜੀ ਇਹ ਕਬੂਤਰ ਦੇ ਮਤਲਬ ਵੱਡੇ ਪੁਰਖ ਹੈ, ਇੱਥੇ ਜਿੱਤੇ।
ਉਹ ਉਹ ਕਬੂਤਰ ਮੇਰੇ ਕੋਲੇ ਰਹਿ ਗਿਆ।
ਜੀ ਜੀ ਜੀ।
ਕਬੂਤਰੀ ਮੈਂ ਬਾਅਦ ਚ ਅਹ, ਬਾਪੂ ਹਰਗੋਬਿੰਦ ਦੇ ਛੱਡਦਾ ਸੀ ਉਦੋਂ। ਕੋਈ ਚੱਕ ਕੇ ਲੈ ਆਇਆ ਸੀ ਮੁੰਡੇ ਤੇ ਮੈਂ ਉਹਨਾਂ ਤੋਂ ਮੁੱਲ ਲੈਣੀ ਸੀ।
ਜੀ, ਜੀ। ਜੀ ਜੀ।
ਫਿਰ ਉਹ ਜੋੜੇ ਦੇਗਾ ਬਣਾ ਲਈ ਸੀ।
ਜੀ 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 ਜੀ। ਲਓ ਜੀ, ਅੱਗੇ ਫੇਰ ਆਪਣੇ ਕੋਲੇ ਆ ਗਿਆ ਲਾਲ ਸਰਾਈ, ਇਹ ਵੀ ਉਹਨਾਂ ਚ ਹੀ ਆ?
ਹਾਂ, ਇਹ ਉਹਨਾਂ ਚੋਂ ਹੀ ਹੈ, ਉਵੇਂ ਹੀ ਹੈ ਬਈ।
ਜੀ ਜੀ ਜੀ। ਥੋੜੇ ਜਿਹੇ ਲੁੱਟਣ ਵਾਲੇ ਵੀ ਵਿਖਾਓ, ਕਿਉਂਕਿ ਲੁੱਟਣ ਵਾਲੇ ਕਬੂਤਰ ਵੀ ਵਿਖਾਉਣੇ ਆਪਾਂ।
ਹਾਂ, ਲੁੱਟਣ ਵਾਲੇ ਚੂਹ।
ਉਹਨੇ ਮੈਂ ਬਾਈ ਨਾਲ ਕਰਦਾ ਗੱਲਬਾਤ, ਤੁਸੀਂ ਲਿਆਓ ਫੜ ਕੇ, ਹਨਾ।
ਹਾਂ, ਲੁੱਟਣ ਵਾਲੇ ਚੂਹ ਤੁਹਾਨੂੰ ਵਿਖਾਉਣੇ ਆ।
ਬਾਈ, ਲੁੱਟਣ ਵਾਲਿਆਂ ਦੀ ਕੀ ਖਾਸੀਅਤ ਸੀਗੀ? ਖਾਸੀਅਤ ਕੀ ਹੈ? ਇੱਕ ਤਾਂ ਉੜਦੇ ਤਾਂ ਚਲੋ ਬਹੁਤ ਸੀ ਹਨਾ, ਇੱਕ ਖਾਸੀਅਤ ਹੁੰਦੀ ਹੈ ਜਿਵੇਂ ਭੱਜਦੇ ਨਹੀਂ ਸੀ, ਇੱਕ ਹੁੰਦੀ ਹੈ ਜਿਵੇਂ ਦਾ ਜ਼ੋਰ ਲਾਉਂਦੇ ਸੀ, ਵੀ ਉਹਨਾਂ 'ਚ ਮੇਨ ਕੁਆਲਿਟੀ ਕੀ ਸੀ?
ਇਹ ਰਹਿਣ ਦਿਓ। ਉਹ ਪਾਟੀ ਕਾਲੀ ਨੋਕ ਵਾਲਾ ਫੜ। ਹਾਂ, ਇੱਕ ਸਾਹਮਣੇ ਪਾਟੀ
ਜਿਹੜੇ ਲੁੱਟਣ ਕਬੂਤਰ ਸੀ।
ਇੱਕ ਉਹ ਨੀਵੇਂ ਉੱਡਦੇ ਸੀ ਬਾਹਲੇ ਲੁੱਟਣਾ, ਬਹੁਤ ਨੀਵੇਂ ਉੱਡਦੇ ਸੀ। ਦਿਨ ਚ ਵੀ ਉੱਚਾ ਚੜ੍ਹਦੇ, ਫਿਰ ਤਾਂ ਤਾਰਿਆਂ ਨੇ ਲੱਗ ਜਾਂਦੇ ਰਾਤ।
ਉਹ ਜਿਹੜਾ ਲੁੱਡਣ ਕਬੂਤਰ ਸੀ ਪਹਿਲਾਂ ਥੱਲੇ ਫਿਰਦਾ ਰਹਿੰਦਾ, ਜਿਵੇਂ ਜਿਵੇਂ ਹਨੇਰਾ ਹੁੰਦਾ।
ਹਾਂ, ਸਾਰਾ ਤਿੰਨ ਵਜੇ ਤਿੰਨ, ਚਾਰ ਵਜੇ ਥੱਲੇ ਫਿਰਦਾ ਰਹਿੰਦਾ, ਮੁੱਢ ਬਾਅਦ ਰੱਬ ਜੀ ਵੜੀ ਜਾਂਦਾ।
ਜੀ। ਜੀ।
ਗਵਾਚਿਆ ਕਦੇ ਨੀ ਰਾਤ ਨੂੰ ਹਨੇਰੇ, ਇੱਕ ਵਾਰੀ ਗਵਾਚ ਗਿਆ ਉਹ ਕਿਕਰੇ ਨੂੰ ਜੀ।
ਜੀ।
ਡੱਬੀ ਕਬੂਤਰੀ ਪਾਉਂਦੇ, ਡੱਬੀ ਲੈ ਕੇ ਤੁਰਿਆ ਫਿਰ, ਇਹਨੂੰ ਛਤਰੀ ਨਾ ਬੰਦਾ ਹੀ ਨਹੀਂ ਰਿਹਾ, ਉਹ ਵੀ ਪੈ ਉਹ ਵੀ ਬੰਦ ਹੋ ਜੇ।
ਜੀ।
ਮੁਰਾਦ ਵਾਲੀ ਉਹ ਵੀ ਬੰਦ ਹੋ ਜੇ।
ਜੀ, ਜੀ। ਜੀ ਜੀ।
ਤੇ ਉਹ ਨਾ ਬੈਠਾ ਉਹਦੇ ਰਾਤ ਨੂੰ।
ਜੀ ਜੀ।
ਉਹ ਲੋਕਾਂ ਦੇ ਕਬੂਤਰ ਫੁੜਕ ਕੇ ਛਤਰੀਆਂ ਦੇ ਬੈਠੇ, ਸਰਪੰਚ ਹੁੰਦਾ ਸੀ ਲਾਲ ਬਈ ਉਹਨਾਂ ਦੇ ਵੀ।
ਜੀ।
ਉਹ ਆਦੇ ਬਾਜੀ ਵੰਡਦੇ ਆ।
ਜੀ।
ਮੈਂ ਕਿਹਾ ਮੈਂ ਨਹੀਂ ਵੰਡਣ ਦਿੰਦਾ, ਮੈਂ ਤਾਂ ਤੜਕੇ ਮੇਰਾ ਲੁੱਡੂ ਲੁੱਡੂਗਾ ਸਾਡਾ।
ਜੀ।
ਅਸੀਂ ਇਹਨਾਂ ਨੂੰ ਵੀ ਜਿੱਤ ਲਾਂਗੇ, ਇਹਨਾਂ ਦੇ ਮਰੇ ਪਏ ਕਬੂਤਰ।
ਜੀ।
ਉਹੀ ਗੱਲ ਹੋਈ, ਮੇਰੇ ਮੈਨੂੰ ਸੱਦ ਵਾਤਾ ਮਲਕੀਤ ਨੇ, ਦਿਓ ਵੀ ਹਿੱਸਾ, ਨਹੀਂ ਤਾਂ ਜੇ ਜਾਣਾ ਘਰ ਨੂੰ ਤੁਸੀਂ ਤੇ ਨਹੀਂ ਤੜਕੇ ਛੱਡਿਓ ਤੇ ਇਹੋ ਜਿਹਾ ਉਹੀ ਉੱਡੂਗਾ।
ਜੀ। ਜੀ, ਜੀ। ਜੀ।
ਕੁਦਰਤੀ ਗੱਲ, ਉਹਨਾਂ ਦੇ ਬੰਦੇ ਜ਼ਿਆਦੇ ਸੀਗੇ, ਜੀਪ ਚੜੇ ਨੇ ਰਹੇ ਤਿੰਨ ਚਾਰ।
ਜੀ।
ਕਬੂਤਰ ਮੂੰਹ ਨੇਰੇ ਉੱਡ ਖੜਾ।
ਜੀ।
ਮੇਰਾ ਰੱਬ ਜੀ ਖੜਾ ਰਿਹਾ, ਉਹ ਦੋ ਵਜੇ ਤੇ ਬੈਠੇ ਨੇ ਰੋਟੀ ਛਕਾ ਕੇ ਆਦੇ, ਇਹ ਨਹੀਂ ਬਹਿੰਦਾ ਯਾਰ ਭੈਣ ਜੋ ਉਹਨਾਂ ਨੂੰ ਉਹ ਦਸ ਵਜੇ ਨੂੰ ਬਹਿਣ ਵਾਲੇ ਮਰੇ ਪਏ ਸੀ।
ਜੀ ਜੀ ਜੀ।
ਉਹ ਅਸੀਂ ਫੇਰ ਡੱਬੀ ਬੰਨ ਕੇ ਪਾਇਆ ਤੇ ਆ ਕੇ ਫਿਰ ਗੁੜ ਕੇ ਪੂਰਾ ਉੱਤੇ ਚੜੇ ਕਬੂਤਰੀ ਹੈ।
ਲੁੱਡਣਾ ਬਾਈ ਜਿਹੜਾ ਤਲਵੰਡੀ ਸਾਬੋ ਦੇ ਨੇੜੇ ਤੇੜੇ ਗਵਾਚਿਆ ਸੀ ਸ਼ਾਇਦ।
ਹਾਂਜੀ, ਮਹਿਣੀਵਾਲ ਗਵਾਚਿਆ ਉਹ।
ਬਹਿਣੀਵਾਲ ਗਵਾਚਿਆ ਸੀ।
ਸੋਲਵੀਂ ਬਾਜੀ ਗਵਾਚਿਆ ਉਹ ਜੀ।
ਕੋਈ ਲੱਗਿਆ ਸੁਰ ਉਹਦਾ? ਮਾੜਾ
ਨਹੀਂ ਕੋਈ ਆਂਦੇ ਜਗੇ ਵਾਲੇ ਨੇ ਲੁਕੋ ਲਿਆ, ਉਹਦਾ ਮੁੰਡੇ ਹੀ ਸਹੁੰ ਪਾਉਣਾ। ਮੈਂ ਕਿਹਾ ਨਾ ਵੀ ਆਪਾਂ ਤਾਂ ਤੈਨੂੰ ਮੂੰਹ ਹੀ ਦੇ ਦਿੰਦਾ।
ਜੀ।
ਸਹੁੰ ਸੁਣ ਨਹੀਂ ਗੱਲ ਤੇ ਪਰ ਬਾਅਦ ਹੁੰਦੇ ਫਲਾਣੇ ਬਘੇਰੇ ਕੋਲੇ ਜਾ ਵੜਿਆ, ਉਹ ਫਲਾਣੇ ਕੋਲੇ ਜਾ ਵੜਿਆ।
ਕਿਉਂਕਿ ਉੱਥੇ ਤਿੰਨ ਚਾਰ ਬੰਦੇ ਦਾਅਵਾ ਕਰ ਰਹੇ ਆ ਹਨਾ। ਮੈਂ ਵੀ ਸੁਣਿਆ ਸੀ ਕਿ ਬਾਈ ਸੁਖਮੰਦਰ ਜਗੇ ਨੇ ਕਬੂਤਰ ਲਕੋ ਲਿਆ। ਮੈਂ ਕਿਹਾ ਵੀ ਯਾਰ
ਮੈਂ ਆਪ ਮੂੰਹ ਕਰਦੇ ਆ ਹੀ ਨਹੀਂ ਸਕਦਾ ਜੀ।
ਜੀ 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 ਜੀ। ਬਾਈ ਇੱਕ ਅਹ ਬਾਲੀ ਮੰਡੀ ਕਲਾਂ ਤੋਂ, ਉਹਦੇ ਕੋਲੇ ਵੀ ਕਹਿੰਦੇ ਵੀ ਬਾਈ ਜੰਟੇ ਵਾਲੇ ਲੁੱਟਣ ਦੇ ਗਾਂ ਬੱਚੇ ਬੁੱਚੇ ਕਿਸੇ ਕੋਲੇ ਲਏ ਸੀ।
ਹਾਂ ਹਾਂ ਹੈਗੇ ਬਾਈ ਸਾਨੂੰ ਉੱਥੇ ਅਸੀਂ ਹੈਗੇ ਉਹਦੇ ਕੋਲੇ, ਅਸੀਂ ਗਏ ਸਾਂ ਐਂਟਰੀ ਭਰਨ ਉੱਥੇ ਮੰਡੀ ਕਲਾਂ। ਮੈਨੂੰ ਆਹ ਲੈ ਜਾ ਉਹਦੇ ਪੱਠੇ ਪੱਠੀਆਂ।
ਜੀ, ਜੀ।
ਮੈਂ ਕਿਹਾ ਨਹੀਂ, ਮੇਰਾ ਸ਼ੌਕ ਘਟਿਆ ਖੜਾ ਹੈ।
ਜੀ, ਜੀ।
ਨਹੀਂ ਮੈਂ ਲਿਆਂਦੇ ਉਹਨੇ ਆਖੇ।
ਜੀ, ਜੀ।
ਅਸਲ 'ਚ ਬਾਈ ਉਸ ਕਬੂਤਰ ਦੇ ਨਾ, ਬਾਈ ਵਾਲੇ ਕਬੂਤਰ ਦੀ ਸਚਾਈ ਦਾ ਨਹੀਂ ਪਤਾ।
ਜੀ। ਜੀ।
ਉਹ ਬਾਈ ਬੱਲੂ ਕੇ ਕਹਿੰਦੇ ਸੀ ਵੀ ਸਾਡੇ ਕੋਲੇ ਆ ਗਿਆ, ਅਸੀਂ ਲੈ ਗਏ ਸੀ।
ਹਾਂ।
ਜੀ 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 ਜੀ।
ਵੀ ਕਹਿਣ ਦਾ ਭਾਵ ਵੀ ਸੱਚ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਗਿਆ, ਕਿੱਧਰ ਗਿਆ।
ਜਾਂ ਵੇਚਣ ਵਾਲੇ ਨੇ ਬੱਚੇ ਗਾਂ ਬਣਾ ਕੇ ਵੇਚਤੇ ਵੀ ਬਾਈ ਇਹ ਮੇਰਾ ਕਬੂਤਰ ਹੈ ਹਨਾ, ਕਿਸੇ ਦਾ ਦਿਲ ਟਿਕਾ ਲਿਆ, ਪਰ ਉਹ ਰੱਬ ਜਾਣਦਾ ਵੀ ਕਿਹਦੇ ਕੋਲ ਹੈ।
ਵੇਚਤਾ, ਕਿਵੇਂ ਵੇਚਤਾ, ਬਿਲਕੁਲ ਬਿਲਕੁਲ।
ਆਪਾਂ ਨੂੰ ਪੱਕਾ ਕਿਸੇ ਕੋਲੇ ਨਹੀਂ ਪਤਾ।
ਜੀ ਜੀ ਜੀ। ਲਓ ਜੀ, ਆ ਅੱਗੇ ਬਾਈ ਹੋਰ ਕਬੂਤਰ ਆ ਗਿਆ।
ਇਹ ਬਾਈ ਕਾਣੇ ਖੰਭ ਵਾਲੇ ਦਾ।
ਕਾਣੇ ਖੰਭ ਵਾਲਾ।
ਬਾਈ ਵਾਲਾ ਸ਼ਾਖਾ ਕਾ- ਸ਼ਾਖਾ ਬਾਈ ਤੋਂ ਲੈਂਦਾ ਸੀ, ਪਰ ਕਾਣੇ ਖੰਭ ਸੀ ਉਹਦਾ।
ਇਹ ਕਿਹੜੀ? ਇਹ ਬਾਈ ਜਿਨ੍ਹਾਂ ਦੇ ਤੁਸੀਂ ਮਾੜੀ ਜੀ ਲਾਉਂਦੇ ਸੀ ਬਿੱਠ ਤੇ ਰੰਗ ਜਾਂ ਕਲਫ, ਉਹ ਉਹਨਾਂ ਚੋਂ ਇਹ?
ਉਹਨਾਂ ਦੇ ਉਹਨਾਂ ਸ਼ਾਖ ਹੁੰਦੇ ਸੀ।
ਇਹ ਸ਼ਾਖਾ ਹੈ ਇਹ ਬਾਈ ਵਾਲਿਆਂ ਚ।
ਠੀਕ ਹੈ ਜੀ। ਲਓ ਜੀ, ਆਹ ਕਬੂਤਰ ਤੁਹਾਨੂੰ ਅਗਲਾ ਦਿਖਾਉਨੇ ਆ ਆਪਾਂ। ਇਹਦੀ ਬਾਈ ਕੋਈ ਬਾਜੀ ਬੂਜੀ ਛੱਡਿਆ?
ਨਹੀਂ, ਇਹ ਮੈਂ ਅਲੱਗ ਰੱਖਿਆ ਬਾਈ, ਅਲੱਗ।
ਅਲੱਗ, ਜਿਨ੍ਹਾਂ ਦੇ ਮੋਢਿਆਂ ਤੇ ਰੰਗ ਲੱਗਿਆ ਉਹ
ਆ ਮੁੰਡੇ
ਬਾਈ ਮੇਰੀ
ਅਲੱਗ ਹੈ।
ਨਾਲ ਲੱਗ ਰੱਖਿਆ ਉਹ
ਆਦਤ ਪਤਾ ਕਿੱਡੀ ਕਰਦੀ ਏ, ਮੈਂ ਕਬੂਤਰ ਚੱਕ ਕੇ ਤਾਂ ਭਲਾ ਕੋਈ ਲੈ ਜਾਊ, ਕਿੰਨੀਆਂ ਬਾਜ਼ੀਆਂ ਮੈਂ ਕਦੇ ਗਲ ਨਹੀਂ ਲਾਇਆ, ਮੈਂ ਤਾਂ ਛੱਡੀ ਜਾਣਾ।
ਜੀ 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 ਜੀ। ਠੀਕ ਹੈ ਜੀ।
ਤੇ ਫਿਰ ਜਿਹੜਾ ਅਨਲੱਗ ਹੋਵੇ ਉਹ ਮੇਰੇ ਕੋਲ ਰਹਿ ਜਾਂਦਾ, ਦੂਜੇ ਦਾ ਮੈਂ ਕਿਹਾ ਇਹ ਉਸ ਕਬੂਤਰ ਦਾ ਪੁੱਤ ਹੈ ਜੀ ਜਿਹੜਾ ਪਾਕਿਸਤਾਨ ਨੂੰ ਇਹਦੀ ਚੁੰਝ ਖਰਾਬ ਹੋ ਗਈ ਸੀ।
ਲਓ ਜੀ, ਅੱਗੇ ਥੋੜੀ ਜੀ ਵੈਰਾਈਟੀ ਬਦਲ ਗਈ ਆ।
ਹਾਂ,
ਲਾਲ ਚੀਨਾ ਇਹ ਉਸੇ ਦਾ ਧੁਰੋਂ ਹੈ।
ਉਸ ਪਾ- ਉਸ ਕਬੂਤਰ ਦਾ ਤੇ ਬਾਈ ਵਾਲੀ ਕਬੂਤਰੀ ਦਾ ਹੈ।
ਜੀ ਜੀ ਜੀ।
ਇਹ ਇਹ ਮੋਢੇ ਜਾਣੀ ਕਿ ਵੱਡਾ ਹੈ।
ਇਹ ਲਾਲ ਚੀਨਾ ਆ ਗਿਆ ਬਾਈ।
ਹਾਂਜੀ,
ਸਾਰੇ ਐਵੇਂ ਵੀ ਕੱਢਦਾ ਲਾਲ ਚੀਨੇ ਕਿ ਗੂੜੇ ਵੀ ਕੱਢ ਦਿੰਦਾ?
ਇਵੇਂ ਵੀ ਕੱਢਦਾ, ਗੂੜੇ ਵੀ ਕੱਢਦਾ, ਰੱਤੇ ਵੀ ਕੱਢਦਾ, ਰੱਤੇ ਵੀ ਕੱਢਦਾ,
ਗੂੜੇ ਰੱਤੇ ਰੱਤੇ ਵੀ ਕੱਢਦਾ। ਠੀਕ ਆ, ਠੀਕ ਆ ਜੀ। ਲਓ ਜੀ, ਆ ਬਾਈ ਦਾ ਚੁੰਝ ਖਰਾਬ ਹੈ। ਇਹ ਬੱਚੇ ਬੁੱਚੇ ਕੱਢਦਾ ਬਾਈ?
ਇਹ ਬੱਚੇ ਕੱਢਦਾ, ਬੱ- ਬੱਚੇ ਵਾਲਾ ਰੱਖਿਆ।
ਬੱਚੇ ਕੱਢ ਦਿੰਦਾ। ਠੀਕ ਆ, ਠੀਕ ਆ ਜੀ। ਲਓ ਜੀ, ਆਹਾ ਤੇ ਮੇਨ ਲੁੱਡਣ ਲਿਆਈ।
ਉਹ ਉਹਦੇ ਚੋਂ ਤੈਨੂੰ ਮੈਂ ਵਿਖਾਉਣਾ ਉਧਰ ਨੇ, ਉਧਰ ਉਹਦੇ ਚ ਲੁੱਟਣ ਵਾਲੇ ਚੋਂ ਵਿਖਾਉਣੇ, ਇਹਦੇ ਚ ਇਹਦੇ ਚ ਦਿਖਾ ਦੇ ਉਧਰ
ਹਾਂ, ਲੁੱਡਣ ਵੀ ਵਿਖਾਉਣੇ ਆ ਜੀ। ਆ ਜਾਓ, ਥੋੜਾ ਜਿਹਾ ਆਪਾਂ ਲੁੱਡਣ ਵੀ ਵਿਖਾਉਣੇ ਆ ਖੁੱਡੇ ਚ ਅਗਲੇ ਚ।
ਠੀਕ ਹੈ ਕਮਾ
ਖੱਟੀਆਂ ਅੱਖਾਂ ਦੀ ਪੈਰ ਚ ਠੱਲ ਪਾਈ ਉਹ ਲਿਆ।
ਹੈ ਤੇ ਚਿੱਟਾ, ਕੋਈ ਛਿੰਭ ਨਹੀਂ ਸੀ, ਕੁਛ ਨਹੀਂ ਸੀ।
ਮੈਂ ਚਿੱਟਾ ਨਾ ਕੋਈ ਇੱਕ ਨਿਸ਼ਾਨੀ ਸੀ, ਉਹ ਨੌਂਦਰ ਮੁੜੀ ਸੀ ਪਿੱਛੇ ਨੂੰ ਇੱਕ ਇਹ ਪਾਸੇ ਵਾਲੀ ਜਮਾਂ ਨਿਸ਼ਾਨੀ ਉਹਦੀ ਉਹ ਸੀ ਪੱਕੀ।
ਠੀਕ ਹੈ ਜੀ। ਉਹਦੇ ਜਿਹੜੇ ਮਾਂ ਪਿਓ ਸੀ ਉਹ ਕਾਲੇ ਚੀਨੇ ਜਾਂ ਚਿੱਟੇ ਹੀ ਸੀ?
ਆਹ ਕੇ ਕੱਟੀਆਂ ਖਾਲਾ ਕੱਢਿਆ
ਉਹ ਸ਼ਾਹ ਅੱਖੇ ਸੀ, ਉਹ ਖੱਟੀਆਂ ਦਾ ਕੱਢਿਆ। ਪਰ ਹੁਣ ਕ- ਦੇਖ ਲੈਣਾ ਨਾ, ਕਈ ਕਾਲੇ ਖੰਭਾਂ ਵਾਲੇ ਆ, ਕਾਲੇ ਚੀਨੇ ਵੀ, ਇਹ ਵੀ ਲੁੱਡਣ, ਉਹ ਲੁੱਡਣ ਹੈ ਨਹੀਂ।
ਉਹ ਲੁੱਡਣ ਦੀ ਭੈਣ ਲੈ ਗਿਆ ਸੀਗਾ ਸੋਹਣੇ ਮੋੜ ਕੇ,
ਆ ਬਈ ਇਹ ਲੁੱਟਣ ਦੀ
ਜੀ
ਬਾਹਲੇ ਖੰਭ ਸੀ ਪੂੰਝੇ ਹੀ ਲੱਗੀ ਆ ਦਿੰਦੇ ਸੀ ਉਹ।
ਜੀ ਜੀ ਜੀ।
ਉਹਦੇ ਬੜੇ ਪੱਠੇ ਉੱਡੇ ਮੇਰੇ ਪਿੰਡ ਲਗਾਤਾਰ ਹੀ ਤਿੰਨ ਵਾਰੀ ਜਿੱਤੇ ਉਹਦੇ ਪੱਠੇ।
ਬਾਈ ਸੋਹਣੇ ਮੋੜ ਦੇ।
ਹਾਂ
ਮੈਨੂੰ ਲੱਗਦਾ ਵੀ ਬਾਈ ਇੱਕ ਸੋਹਣਾ ਮੋੜ ਹੀ ਤੁਹਾਡੀ ਉਮਰ ਦਾ ਰਹਿ ਗਿਆ,
ਕਾਲੀ
ਹਾਂ ਹਾਂ
ਨਹੀਂ ਬਾਕੀ ਬਜ਼ੁਰਗ ਮੈਨੂੰ ਲੱਗਦਾ ਵੀ ਹਨਾ।
ਸੱਜਾਂ ਸਰਦੂਲ ਹੋ ਕਰਨਾ ਜੀ ਉਹ ਵੀ
ਹਾਂ ਬਾਈ ਸਰਦੂਲ, ਚਲੋ ਉਹਦੀ ਉਮਰ ਹਲੇ ਥੋੜੀ ਜਿਹੀ ਛੋਟੀ ਹੈ।
ਇੱਕ ਤਾਂ ਹਾਲੇ ਪਾਪਾ ਵਜ਼ੀਰ ਵਾਲਾ ਬੋਰਡ ਸਿੰਘ ਬੈਠਾ ਬਹੁਤ ਵੱਡੀ ਉਮਰ ਤੇ।
ਉਹਦਾ ਸਾਰੇ ਤੋਂ ਵੱਡਾ ਤਾਂ ਆਪਣੇ ਇੰਡੀਆ ਦਾ ਉਹ ਵੱਡਾ ਜੀ ਸਾਰੇ ਤੋਂ।
ਹਾਂ, ਵਜ਼ੀਰ ਵਾਲਾ ਬਾਬਾ ਬੋਹੜ ਸਿੰਘ ਬੈਠਾ। ਬਿਲਕੁਲ ਬਿਲਕੁਲ ਜੀ। ਲਓ ਲਓ ਜੀ, ਇਹੋ ਜਿਹਾ ਸੀ ਜੀ ਲੁੱਡਣ, ਸੇਮ ਬਾਈ ਕਾਪੀ ਹੈ ਲੁੱਡਣ ਦੀ।
ਇਹ ਬਈ ਲੁੱਟਣ ਦੀ ਲੈਣ ਵਾਲੀ ਏ। ਉਹਦੀ ਉਹਦੀ ਚੁੰਝ ਚਿੱਟੀ ਸੀ, ਉਹਦੀ
ਜਮਾ ਜਮਾ ਜੀ। ਚੁਣ ਚਿੱਟੀ ਸੀ ਤੇ ਅੱਖਾਂ ਉੱਖਾਂ ਚਿੱਟੀ ਸੀ
ਅੱਛਾ, ਉਹਦੀ ਚੁੰਝ ਚਿੱਟੀ ਸੀ।
ਉਹਦੀ ਚੁੰਝ ਚਿੱਟੀ ਸੀ।
ਆ।
ਲਓ ਜੀ, ਆਹ
ਇਹ ਬਾਈ ਐਕਟੀ ਆਪਾਂ ਮਰਾੜਾ ਛੱਡੀ ਸੀ, ਕੱਲੀ ਟੌਰੀ ਵਾਲੀ ਸੀ।
ਅੱਛਾ ਅੱਛਾ। ਹਾਂ ਮਰਾੜਾ
ਜੀ ਜੀ ਜੀ
ਆ ਮਰਾੜਾ ਕੱਲੀ ਜਿੱਤੀ ਉਧਰ।
ਬਾਹਲੀ ਮੈਂ ਘਰੇ ਹੀ ਦੱਸਦਾ ਸੀਗਾ ਉੱਥੇ
ਜੀ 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 ਜੀ
ਆ ਕਰੇ ਹਾਂਜੀ।
ਵਿੱਚ ਭਾਈ ਸਾਰੇ, ਮੈਂ ਕਿਹਾ ਆਹ ਗੱਡੀ ਜਿੱਤੂਗੀ
ਜੀ
ਆ
ਜੀ ਜੀ ਜੀ।
ਜਿਹਦੇ ਘਰੇ ਭਾਈ ਨਾ ਸਾਰੇ ਤੋਂ ਮਗਰੋਂ ਬੈਠੀ ਸੀ ਉਹਦੇ
ਲਓ ਜੀ, ਆਹ
ਇੱਥੇ ਉਦੋਂ ਕੋਠੇ ਤੇ ਲੱਗੇ ਸੀਗੇ।
ਸ਼ਾਨਦਾਰ ਹੀ ਬਹੁਤ ਆ, ਸੋਹਣੀ ਬਹੁਤ ਆ ਬਾਈ ਕਬੂਤਰੀ, ਅੱਖਾਂ, ਚੁੰਝ, ਬੰਤਰ ਗੁੱਡ ਹੈ ਜੀ। ਤੇ ਅੱਗੇ ਆ ਗਿਆ ਜੀ
ਇਹ ਹੈ ਡੱਬੀ ਬਾਈ।
ਡੱਬੀ।
ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਯਾਰ ਜਿਹੜਾ ਪਾਕਿਸਤਾਨ ਵਾਲਾ ਕਬੂਤਰ ਸੀ ਉਹਦੀ ਹੈ।
ਅੱਛਾ, ਐਵੇਂ ਵੀ ਕੱਢ ਦਿੰਦਾ ਸੀ।
ਅਗਾ ਰੱਤੇ ਕਾਲੇ ਡੱਬੇ ਐ ਕੱਢ ਦਿੰਦਾ ਸੀ, ਲਾਲ ਚੀਨੇ ਬਾਹਲੇ
ਜੀ
ਬੜੀ ਚੰਗੀ ਹੈ ਬੜੀ।
ਕੱਢਦਾ ਸੀ। ਇਹ ਉਧਰ ਮੈਂ ਲੁੰਡੇ ਵਾਲੇ ਛੱਡੀ ਸੀ, ਬਹੁਤ ਚੰਗੀ ਉੱਡੀ ਉਧਰ।
ਜੀ ਜੀ। ਇਹ ਇੱਕ ਵਾਰੀ ਫੋਟੋ ਪਾਈ ਸੀ ਬਾਈ ਰਾਹੁਲ ਗੰਗਾ ਵਾਲਾ ਨਹੀਂ ਮੰਗਦਾ ਸੀ, ਆਹੀ ਮੰਗਦਾ ਸੀ ਨਾ।
ਮੰਗਦਾ ਸੀ, ਮੰਗਦਾ ਸੀ, ਕਹਿੰਦਾ ਮੈਨੂੰ
ਹਾਂ, ਤੁਹਾਡੀ ਯਾਦ ਹੈ।
ਤੁਸੀਂ ਫੋਟੋ ਪਾਈ ਸੀ ਤੇ ਬਾਈ ਰਾਹੁਲ ਗੰਗਾ ਵਾਲਾ ਕਹਿੰਦਾ ਵੀ ਬਾਈ ਜੇ ਦੇਣਾ ਮੂਸ਼ੀ ਤਾਂ ਆਹ ਦੇਈ, ਹਨਾ।
ਹਾਂ ਹਾਂ ਆ ਦੇ ਯਾਰ, ਹਾਂ
ਤੇ ਤੁਸੀਂ ਵੀ ਅੱਗੋਂ ਕਿਹਾ ਸੀ ਵੀ ਕੋਈ ਨੀ ਬਾਈ ਆ ਜੀ ਲੈ ਜੀ, ਹਨਾ।
ਹਾਂ ਲੈ ਹਾਂ ਨਹੀਂ ਆਇਆ ਹੀ।
ਉਹ ਮੈਨੂੰ ਨੀ ਪਤਾ ਨਹੀਂ ਆਇਆ ਤਾਂ ਕੀ ਹੋਣਾ ਭਰਾ, ਹਨਾ।
ਹਾਂ
ਪਰ ਉਹ ਬਾਈ ਨੇ ਜ਼ਰੂਰ ਆਹ ਕਬੂਤਰੀ ਮੰਗੀ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਅੱਖ ਕਾਲੀ ਹੈ, ਇੱਕ ਖੱਟੀ ਹੈ।
ਇੱਕ ਖੱਟੀ ਹੈ।
ਬਰੜੇ ਵੀ ਕੱਢ ਦਿੰਦੇ ਆ ਜੀ।
ਹਾਂਜੀ, ਬਰੜੇ ਦੀ ਕੱਢ।
ਇਹ ਵੀ ਬੱਚਿਆਂ ਨੂੰ ਰੱਖੀ ਜਾਂ ਬਾਈ
ਇਹ ਭਾਈ ਜਿਹੜੇ ਪਰ ਵਾਲੇ ਜਿੰਨੇ ਛੱਡੇ ਸੀ ਐਕਟੀ ਮੈਂ ਸਾਰੇ ਹੀ ਰੱਖ ਲਏ ਪਰ ਜਿਹੜੇ ਪਰ
ਵੀ ਉਹ ਡਾਉਣੇ ਨਹੀਂ ਹੈ। ਹਾਂ ਹਾਂ ਲਿਆਓ ਬਾਈ ਲਿਆਓ।
ਨਵੇਂ ਪੱਠੇ ਕੱਢੇ ਜਿਹੜੇ
ਲੁੱਡਣ ਬਾਈ ਫਿਰ ਉਹ ਅੱਜ ਯਾਦ ਆਉਂਦਾ
ਮੈਂ ਨਾ ਬੜਾ ਚੰਗੀ ਤਰ੍ਹਾਂ ਮੈਂ ਕਿਹਾ ਗੱਲਾਂ ਹੀ ਕਰਦੇ ਨੂੰ ਉਹ ਕਬੂਤਰ ਹੁੰਦੇ ਹੁਣ ਨੂੰ ਤਾਂ ਭੈਣ ਚੋ ਕਿੰਨਾ ਨਾਮ ਆ ਜਿੱਤ ਲੈਂਦੇ ਕੁਝ ਹੀ ਕਰਦਾ।
ਕਦੇ? ਸੁਪਨੇ ਆਉਂਦੇ ਆ?
ਹਾਂ ਹਾਂ, ਆਉਂਦੇ ਆ ਜੀ, ਸਾਰਿਆਂ ਦੇ ਹੀ ਆਉਂਦੇ ਆ ਬਥੇਰੇ।
ਉਹਦਾ ਆਇਆ ਕਦੇ ਸੁਪਨਾ?
ਜਿਹੜੀ ਗੱਲ ਤੜਕੇ ਜਿੱਤ ਕੇ ਵੀ ਸੀ, ਉੱਡ ਕੇ ਭੁੱਖੀਆਂ ਤਾਈਆਂ ਫਿਰ ਜਿੱਤ ਲੈਂਦੀਆਂ ਸੀ, ਉਹਨਾਂ ਨੇ ਵੀ
ਇਹ ਵੀ ਬਾਈ ਉਹਦੀ ਸੀ,
ਠੀਕ ਹੈ, ਉਹਨਾਂ ਦੀ ਵੀ ਯਾਦ ਆਉਂਦੀ ਹੈ।
ਨਾਮ ਗਾਏ ਆ।
ਇਹ ਵੀ ਉਸੇ ਮ, ਕਬੂਤਰ ਦੀ ਹੈ, ਪਾਕਿਸਤਾਨ ਵਾਲੇ ਦੀ।
ਇਹ ਪਾਕਿਸਤਾਨ ਵਾਲੇ ਦੀ ਹੈ, ਠੀਕ ਹੈ ਜੀ।
ਤੇ ਬਾਈ ਵਾਲੀ ਕਬੂਤਰੀ ਦੀ ਜਿਹੜੀ ਬਾਜ਼ੀਆਂ ਛੱਡੀ ਸੀ ਬਾਈ ਨੇ।
ਇਹਦੇ ਕੱਲੀ ਕਾਠੀ ਜੀ ਹੈ, ਹੈਂ?
ਹਾਂ, ਇਹਦੇ ਉੱਤੇ ਕਾਠੀ ਜੀ ਹੈ, ਕਾਠੀ ਜੀ ਹੈ।
ਹਾਂ ਬਸ ਕੱਲੀ ਕਾਠੀ ਜੀ ਹੈ ਇੱਥੇ। ਲਓ ਜੀ, ਆਹ ਫੇਰ ਬਾਈ ਗੁਰਜੰਟ ਸਿੰਘ ਆਲਮ ਵਾਲਾ, ਤੇ ਉਹ ਕਹਿ ਪਾਕਿਸਤਾਨ ਵਾਲਾ ਦਿੰਦੇ ਆ, ਪਰ ਉਹਦਾ ਪਤਾ ਨਹੀਂ ਵੀ ਸੀ ਕਿੱਥੋਂ ਸੀ ਕਬੂਤਰ।
ਪਤਾ ਨਹੀਂ ਸੀ ਕਿੱਧਰੋਂ ਆਇਆ ਕਿੱਧਰੋਂ ਨਹੀਂ ਸੀ ਆਇਆ।
ਲਓ ਜੀ, ਬਹੁਤ ਖੂਬਸੂਰਤ ਹੈ। ਇਹ ਛੱਡੀ ਬਾਈ ਬਾਜੀ ਬਾਜੀਆਂ ਉੱਠੀ ਵੀ।
ਇਹ ਬਾਜ਼ੀਆਂ ਉੱਡੀ ਪਈ ਬਾਈ। ਹਾਂ, ਇਹ ਪੁਰਾਣੀ ਹੈ ਉਹ ਬਾਜ਼ੀਆਂ ਉੱਡੀ ਪਈ।
ਠੀਕ ਹੈ ਜੀ। ਲਓ ਜੀ, ਤੇ ਹੋਰ ਬਾਈ ਕੋਈ ਯਾਦ ਜਾਂ ਜਦੇ ਬਾਈ ਨੇ ਤੁਹਾਨੂੰ ਫਰਿੱਜ ਦਿੱਤੀ ਹੈ, ਉਹਦੇ ਘਰੇ ਕੀ ਫਿਰ ਅਹ, ਰਿਹਾ ਰਿਐਕਸ਼ਨ ਬੁੜੀਆਂ ਦਾ, ਹਨਾ?
ਆ ਜਾ। ਉਹ ਚਿੱਟੀ ਅੱਖਾਂ ਦੀ ਚਿੱਟੀ।
ਕਿਉਂਕਿ ਇੱਕ ਆਪਣੀ ਘਰੇਲੂ ਵਰਤਣ ਵਾਲੀ ਚੀਜ਼ ਹੈ ਫਰਿੱਜ, ਹਨਾ।
ਹਾਂ ਹਾਂ, ਬੜੀ ਖੁਸ਼ੀ ਕਰੀ ਉਹਨਾਂ ਨੇ ਸਾਰਿਆਂ ਨੇ।
ਜੀ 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 ਜੀ
ਉਹ ਉਹ ਬਾਈ ਐ ਸੀ, ਅਸੀਂ ਨਾ ਹੱਸਦੇ ਰਹੇ
ਫਰਿੱਜ ਦੇਣ
ਜੀ।
ਆ ਇਹ ਵੀ ਬਾਈ ਦੇ ਜਿਹੜੇ ਬੈਠਣ ਗੱਲ ਉਹ ਮੈਂ ਤੁਹਾਨੂੰ ਦੱਸਦਾ, ਜਦੋਂ ਬਾਈ ਕੋਲੇ ਜਾਣਾ, ਬਾਈ ਦਾ ਨਹੁਰਾ ਦੂਰ ਹੁੰਦਾ ਸੀ, ਤੁਹਾਨੂੰ ਪਤਾ ਹੈ, ਬਾਈ ਨੇ ਘਰ ਨੂੰ ਭੱਜਣਾ।
ਇੱਕ ਵਾਰੀ ਆਪਾਂ ਗੱਲ ਪੂਰੀ ਕਰ ਲਈਏ ਫਿਰ। ਜੀ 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 ਜੀ।
ਮੈਂ ਕਿਹਾ ਯਾਰ ਹੋਰ ਕੋਈ ਚੀਜ਼ ਨਹੀਂ ਦੇਣੀ ਬਾਈ ਨੂੰ, ਫਰਿੱਜ ਹੀ ਦੇਣੀ ਹੈ
ਪਾਣੀ ਲੈ
ਫਰਿੱਜ ਦੇਣੀ।
ਵੀ ਠੰਡਾ ਪਾਣੀ ਇੱਥੇ ਹੀ ਪੀਆ ਕਰਾਂਗੇ, ਬਾਹਰ ਭੱਜਣਾ ਨਾ ਪਵੇ।
ਕੋਈ ਭੱਜਣਾ ਹੀ ਨਾ ਪਵੇ ਮੈਨੂੰ ਉੱਥੋਂ।
ਜੀ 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 ਜੀ
ਹੁਣ ਮੈਨੂੰ ਚੁਆਰੇ ਚੋਂ ਨਹੀਂ ਭੱਜਣਾ ਪੈਂਦਾ, ਅੱਗੇ ਵਾੜੇ ਚੋਂ ਚੁਆਰੇ ਚੋਂ ਅਗਲੇ ਦਿਨ
ਜੀ। ਅੱਜ ਫਰਿੱਜ ਰੱਖੀ ਪਈ ਹੁੰਦੀ।
ਹਾਂ
ਪਾਣੀ ਦਾ ਆਈ ਤਾਂ ਉੱਥੋਂ ਚੱਕ ਕੇ ਲੈ।
ਜੀ ਜੀ ਜੀ
ਅਹ ਉਹ ਫਰਿੱਜ ਪਹਿਲਾਂ ਵਾੜੇ ਕੰਮ ਦੀ, ਹੁਣ ਚੁਆਰੇ ਚ ਆਈ, ਤੁਸੀਂ ਵੇਖ ਕੇ ਆਏ ਹੋ।
ਜੀ ਜੀ। ਤੇ ਘਰੇ ਕਦੇ ਅਹ, ਕਿਹਾ ਨੀਗਾ ਵੀ ਹੋਰ ਚੇਲੇ ਬਣਾ ਤਾਂ ਫਰਿੱਜ ਆ ਗਈ? ਕਦੇ ਕਿਹਾ ਨੀ? ਘਰਦਿਆਂ ਨੇ ਨੀ ਮਜਬੂਰ ਕੀਤਾ?
ਨਹੀਂ ਨਹੀਂ, ਆਏ ਨਹੀਂ ਆਦੇ
ਨਹੀਂ,
ਨਹੀਂ ਆਂਦੇ ਕਬੂਤਰਾਂ 'ਚ ਕੋਈ ਨਹੀਂ, ਚਾਹੇ ਜੇ ਭਰ ਕੇ ਨੋਟਾਂ ਦੀ ਲਿਆਓ ਚਾਹੇ ਨਾ ਲਿਆਓ, ਉਹਨਾਂ ਨੂੰ ਕੋਈ ਮਤਲਬ।
ਕਰਦੇ ਘਰ ਦੇ ਨਾਲ ਦਿਲਚਸਪੀ ਲੈਂਦੇ ਹੀ ਨਾ, ਨਹੀਂ ਲੈਂਦੇ। ਉਹਨਾਂ ਨੂੰ ਕੋਈ ਮਤਲਬ ਨਹੀਂ ਜਮਾਂ ਹੀ। ਆਪਾਂ ਉਹਨਾਂ ਨੂੰ ਨਾਜ ਨਹੀਂ ਮੰਗਿਆ ਕਿ ਉਸਦੇ ਨਾਂ ਆਪਾਂ ਦਿੱਤਾ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਖਾ ਪੀ ਲਿਆ, ਉਹਦੇ ਬਦਾਮ ਲਿਆਂਦੇ ਜਿੱਤ ਲਿਖ ਐਂ ਰਿਹਾ ਸਾਰੀ ਉਮਰ ਦਾ ਹੀ।
ਜੀ ਆ ਅੱਗੇ ਆ ਗਈ ਚਿੱਟੀਆਂ ਅੱਖਾਂ ਦੀ ਕਬੂਤਰੀ, ਬੜੀ ਖੂਬਸੂਰਤ ਹੈ।
ਇਹ ਬਾਈ ਵਾਲੇ ਪਿੱਠ ਵਾਲੇ ਕਬੂਤਰ ਦੀ ਜਿਹੜੇ
ਇੱਥੋਂ
ਨਾਲੇ
ਜਿਹੜੀ ਬੰਦੇ,
ਥੋੜੀ ਜਿਹੀ ਟਾਂਕੀ ਵੀ ਹੈ ਨਾ ਹੇਠਾਂ ਨੂੰ, ਥੱਲੇ ਲਕੀਰਾਂ ਜਿਹੀਆਂ ਪੈਂਦੀਆਂ।
ਹਾਂ ਹਾਂ,
ਇਹ ਬਿੱਠ ਵਾਲੇ ਦੀ ਹੈ ਬਾਈ?
ਇਹੀ ਆਪਾਂ ਫੜੀ ਉੱਤੇ ਨਾ ਉਹੀ।
ਇਹ ਪਿੱਠ ਵਾਲੇ, ਹਾਂ ਹਾਂ।
ਇਹ ਉਹ ਬਾਈ ਜਿਹੜਾ ਅਵਲ ਖਰਾਣੇ ਕਬੂਤਰ ਉੱਡਿਆ ਸੀ ਉਹਨਾਂ ਚੋਂ ਆ?
ਇਹ ਉਹ ਕਬੂਤਰ ਉੱਡਿਆ ਸੀ ਬਾਈ ਦਾ ਤੇ ਜਗੇ ਵਾਲੇ ਦਾ ਬਾਹਲਾ ਫਿਰਕਾ
ਹਾਂ ਹਾਂ,
ਜੀ
ਰਾਤ ਨਹੀਂ ਸੀ ਭਾਇਆ ਤੂੰ ਬਿੱਥ ਪਾਤੀ ਬਈ ਚਾਰ ਵਜੇ ਜਿੱਤ ਕੇ ਰਾਤ ਰਹਿ ਗਏ।
ਰਾਤ ਨੂੰ ਰਾਤ ਨੂੰ ਮੋਇਆ ਹੀ।
ਜੀ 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 ਜੀ।
ਇਹ ਉਹਦੀ ਇਹ ਮੈਂ ਛੱਡੀ ਸੀ ਉੱਥੇ ਆਪਣੇ ਕੀ ਚੌਧਰੀ ਦਾ ਪਿੰਡ
ਸਭ ਬੜੀ।
ਨਹੀਂ ਨਹੀਂ, ਉਹ ਰੋਡ ਤੇ ਕੱਲੀ ਜਿੱਤੀ ਸੀ ਉਧਰ।
ਆਲਮਗੜ੍ਹ।
ਆਲਮਗੜ੍ਹ।
ਐਤਕੀ ਜਿਹੜੀ ਜਿੱਤੀ ਆ
ਆਲਮਗੜ੍ਹ ਜਿੱਤੀ ਸੀ ਉਹਦੇ ਕੱਲੀ ਦੇ ਗਈ।
ਹਾਂ, ਕੱਲੀ ਜਿੱਤੀ।
ਡੇਢ ਕੁ ਵਜੇ ਜਿੱਤ ਗਈ।
ਹਾਂ, ਗਰਮੀ ਬਾਹਲੀ ਸੀ ਉਧਰ।
ਲਓ ਜੀ ਲਓ, ਆਹ ਉਹ ਕਬੂਤਰੀ ਹੈ ਜੀ ਆਲਮਗੜ੍ਹ ਵਾਲੀ ਬਾਈ ਦੀ, ਬਹੁਤ ਉੱਡੀ ਉੱਥੇ।
ਹਾਂ, ਬਾਹਲੀ ਗਰਮੀ ਸੀ।
ਡੇਢ ਵਜੇ ਬਾਜੀ ਹਾਰ ਹਾਰ ਗਏ ਸੀ ਸਾਰੇ ਭਰਾ, ਤੇ ਬਾਈ ਨੇ ਮਤਲਬ ਘੰਟਾ ਡੇਢ ਘੰਟਾ ਪਿੱਛੇ ਮਾਰੀ ਸੀ, ਇਕੱਲੀ ਰਹਿ ਗਿਆ।
ਹਾਂ, ਬਈ ਵਿੱਥ ਮਾਰੀ ਸੀ। ਹਾਂ ਹਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਉਹ ਲਿਆਈ ਗੋਲੀ ਕਿਹੜਿਆਂ ਚੋਂ?
ਗੋਲੀ ਫੜਾ ਯਾਰ, ਉਹ ਵੀ ਉਸੇ ਕਬੂਤਰ ਦੀ ਗੋਲੀ।
ਗੋਲੀ ਲਿਆ ਬਈ, ਗੋਲੀ ਵੀ ਵੇਖੀ ਹੈ ਬਾਈ ਦੀ ਕਿਹੋ ਜੀ ਆ।
ਗੋਲੀ ਗੋਲੀ ਬਾਈ ਬਾਹਲੀ ਚੰਗੀ ਸੀ, ਪਰ ਮੈਂ ਬਾਜੀ ਛੱਡਣ ਤੇ ਮੇਰੇ ਤੋਂ ਉਧਰ ਗਲਤ ਹੋ ਗਿਆ ਕੰਮ ਤੇ ਉਧਰ ਹਰ ਗਈ ਮੇਰੀ।
ਜੀ। ਛੱਡੀ ਹੈ ਕਿਤੇ ਬਾਜੀ?
ਛੱਡੀ ਸੀ, ਵਿਰਕਾਂ ਹੀ ਹਰ ਗਈ ਸੀ ਜਿੱਦਣ
ਫਿਰ ਕੱਲ।
ਤੇ ਵਿਰਕ ਵਿਰਕ ਕਰੇ।
ਮੋਟਰਸਾਈਕਲ ਵਾਲੀ ਬਾਜੀ ਸੀ ਕਿਕਰੇ ਦੇ ਪਿੰਡ ਉਧਰ।
ਠੀਕ ਹੈ ਜੀ, ਠੀਕ ਆ। ਉਹ ਬਾਈ ਨੇ ਕਾਜੂ ਨੇ ਜਿੱਦੇ ਜਿੱਤਿਆ ਮਤਲਬ।
ਬਹੁਤ ਆਕੜ ਸੀ। ਹਾਂ ਹਾਂ,
ਹਾਂ, ਉਹਦੇ ਹੱਡੀ।
ਜੀ ਜੀ
ਬਾਹਲੀ ਪੰਦਰ ਇੰਨਾ ਡਾਵਾ ਮੈਂ ਕਬੂਤਰ ਨਹੀਂ ਵੇਖਿਆ, ਪਰ ਆਪਦੀ ਗਲਤੀ ਨਾਲ ਹੀ ਹਰਾ ਲਈ ਸਾਨੂੰ।
ਜੀ, ਠੀਕ ਹੈ ਠੀਕ ਹੈ ਜੀ। ਹਾਂ ਬਾਈ ਕਾਜੂ ਮੋੜ ਉਹਦੇ ਜਿੱਤਿਆ ਉੱਥੇ ਮੋਟਰਸਾਈਕਲ, ਬਹੁਤ ਸੋਹਣੀ ਬਾਜੀ ਹੋਈ ਸੀ।
ਹਾਂ, ਉਧਰ ਉਹਨਾਂ ਨੇ ਜਿੱਤਿਆ ਮੋਟਰਸਾਈਕਲ। ਬਹੁਤ ਬਹੁਤ ਵਧੀਆ।
ਸ਼ਾਇਦ ਮੈਨੂੰ ਲੱਗਦਾ ਲਾਸਟ ਬਾਜੀ ਸੀ, ਉਸ ਤੋਂ ਬਾਅਦ ਵਿਰਕਾਂ ਬਾਜੀ ਨਹੀਂ ਹੋਈ।
ਅਹ ਨਹੀਂ ਹੋਈ ਉਹ ਵੇਖੋ ਤੋਂ ਬਾਅਦ।
ਹੋਈ ਹੈ ਜੀ? ਉਹ ਫੜ ਲਾ ਛੰਦੂ।
ਬੋਲੋ ਬੋਲੋ ਜੀ, ਮੈਂ ਕਿਹਾ ਮੈਂ ਤਾਂ ਗੋਲੀ ਖੜਾ।
ਹਾਂ ਹਾਂ, ਲਓ ਜੀ, ਆਹ ਆ ਗਈ ਇੱਕ ਗੋਲੀ। ਇਹ ਕਿਹੜਿਆਂ ਚੋਂ ਭਰਾ?
ਇਹ ਬਾਈ ਉਸੇ ਦੀ ਹੈ, ਪਾਕਿਸਤਾਨ ਵਾਲੇ ਕਬੂਤਰ ਦੀ।
ਜਿਆਦੇ ਪੀਲੀਆਂ ਅੱਖਾਂ ਦੇ ਆ।
ਕੋਈ ਲੱਗਾ ਵਾਲੇ।
ਇਹ ਫਿਰ ਕਬੂਤਰੀ ਮਾਂ ਪੀਲੀਆਂ ਦੀ ਸੀ ਲੱਗੀ ਨਾਲ, ਮਾਂ ਪੀਲੀਆਂ ਦੀ।
ਠੀਕ ਹੈ ਠੀਕ ਹੈ ਜੀ। ਤੇ ਫਿਰ ਗੋਲੀ ਵੀ ਕੱਢਤੀ ਬਾਈ, ਰੱਤੇ ਵੀ ਕੱਢਤੇ।
ਹਾਂ, ਇੱਕ ਲਾਲ ਚੀਨੀ ਚਿੱਟੀਆਂ ਅੱਖਾਂ ਦੀ। ਹਾਂ, ਇਹ
ਇਹ ਫਿਰ ਹਾਰ ਦਾ ਕੀ ਬਾਈ ਕਾਰਨ ਰਹਿ ਗਿਆ ਉਹਦੇ?
ਇਹ ਯਾਰ ਹੁਣ ਸੱਚ ਕਹਾਂ ਤੇ ਲੋਕਾਂ ਨੇ ਆਖਣਾ ਝੂਠ ਹੀ ਬੋਲਦੇ ਆ।
ਸੱਚ ਹੀ ਬੋਲੋ, ਝੂਠ ਤਾਂ ਕਾਹਨੂੰ ਬੋਲਣਾ।
ਭੁੱਖੀ ਹਰਾ ਲਈ,
ਠੀਕ ਹੈ ਜੀ,
ਭੁੱਖੀ ਹਰਾ ਲਈ।
ਭੁੱਖੀ ਹਾਰ।
ਹਾਂ, ਹੁਣ ਅਹ, ਪਿੰਦਰ ਭਾਈ ਅਹ, ਕਹਿ ਦਿੰਦੇ ਆ ਵੀ ਸੋਢੀ ਬਾਈ ਨੇ ਬਾਜੀ ਕਰਾਈ ਐ ਐਤਕੀ,
ਜੀ ਜੀ
ਕੰਤੇ ਬਾਈ ਪੱਖੀ ਵਾਲੇ ਤੋਂ ਪੁੱਛ ਲਈ।
ਜੀ
ਜਾਂਦੇ ਨੂੰ ਤਿੰਨ ਬਦਾਮ ਦਿੱਤੇ ਮੈਂ ਤੜਕੇ ਜਾਂਦੇ ਨੂੰ।
ਜੀ,
ਸਾਢੇ ਚਾਰ ਪੌਣੇ ਸਾਢੇ ਕੁ ਚਾਰ ਬਾਜੀ ਖਤਮ ਹੋ ਗਈ, ਇਕੱਲਾ ਰਹਿ ਗਿਆ। ਸਾਢੇ ਸੱਤ ਵਜੇ ਪਾਇਆ ਰਾਤ।
ਬੱਲੇ ਬੱਲੇ।
ਕਬੂਤਰ ਕੀ ਕਰੇ, ਜਿੱਦਣ ਮੈਂ ਭੁੱਖਾ ਛੱਡ ਦਿਆਂ ਘਰੇ, ਭੈਣ ਦਾ ਦਸ ਵਜੇ ਪੈ ਜੇ, ਜਿੱਧਰ ਰੈਸ਼ ਹੋਵੇ ਸਾਰੇ ਬਹਾ ਦਿਆ ਕਰੇ ਚਾਰ ਚਾਰ ਵਜੇ ਤੱਕ।
ਜੀ ਜੀ ਜੀ,
ਮੈਂ ਗੱਲ ਫੜ ਲਈ, ਇੱਕ ਆਪਾਂ ਕਹਿ ਦਿੰਦੇ ਗੇਮ, ਕੱਲੀ ਗੇਮ ਦੀ ਕੁਛ ਨਹੀਂ ਕਰਦੀ।
ਬਿਲਕੁਲ।
ਮੈਂ ਸੋਚਿਆ, ਮੈਂ ਕਿਹਾ ਯਾਰ ਇਹ ਕਬੂਤਰ ਜੇ ਘਰੇ ਇੰਨਾ ਲੈ ਕੇ ਉੱਡਦਾ ਇਹ ਤਾਂ ਹਰਜੂ।
ਜੀ
ਤੇ ਜਦੋਂ ਮੈਂ ਤੜਕੇ ਉਵੇਂ ਲੈ ਗਿਆ, ਪਿੰਜਰੇ ਨੂੰ ਮੋਤੀ ਲੱਗੇ ਸੀ, ਸਾਲਾ ਚਿੱਟੇ ਮੋਤੀ ਨੂੰ ਚੁੰਝ ਪਾ ਲਿਆ ਕਰੇ।
ਜੀ ਜੀ ਜੀ,
ਤੁਰਨ ਲੱਗੇ ਜਦੋਂ ਅਸੀਂ ਘਰੇ ਪਿੰਜਰੇ 'ਚ ਪਾਇਆ, ਘਰੋਂ ਹੀ ਤਿੰਨ ਕੱਟ ਕੇ ਘਰੇ ਹੀ ਤਿੰਨ ਦੇ ਤੇ
ਵਾਹ ਜੀ ਵਾਹ।
ਵੀ।
ਬਾਜੀਆਂ ਨੇੜੇ ਆ ਗਈਆਂ, ਤੁਸੀਂ ਨਾ ਪੰਗਾ ਲੈ ਲਿਓ ਵੀਰ ਮੇਰੇ ਮੂਸ਼ੀ ਦੇ ਮਗਰ ਲੱਗ ਕੇ ਕਿਤੇ ਦਸ ਵਜੇ ਛੱਪੜ ਚੋਂ ਫੜੀ ਜਾਂਦੇ ਹੋ ਤੇ ਕੁਝ ਗੱਲਾਂ ਹੁੰਦੀਆਂ ਹਨਾ, ਕਈ ਕਬੂਤਰ ਹੁੰਦੇ ਆ।
ਹਾਂ, ਨਹੀਂ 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 ਬਾਈ, ਕਈ ਕਬੂਤਰ ਹੀ ਹੁੰਦੇ, ਸਾਰੇ ਕਬੂਤਰਾਂ ਨੂੰ ਐ ਨਹੀਂ ਕੀਤਾ ਜਾਂਦਾ, ਕਈ ਕਬੂਤਰ ਹੀ ਹੁੰਦੇ ਆ।
ਹਾਂ, ਕਈ ਕਬੂਤਰ ਹੁੰਦੇ ਆ। ਬਿਲਕੁਲ ਬਿਲਕੁਲ ਬਿਲਕੁਲ।
ਮੇਰਾ ਇੱਕ ਉੱਡਦਾ ਹੀ ਨਹੀਂ ਸੀ ਕੁੱਤਾ, ਪੰਜ ਬਦਾਮ ਦੇ ਕੇ ਛੱਡਦੇ ਬਾਈ ਜਿੱਤਾ।
ਹਾਂ, ਮੇਰੇ ਪਿੰਡ ਹਰਜਾ
ਮੈਂ ਗੱਲ ਸੁਣਾਉਣਾ, ਅਸੀਂ
ਹਾਂ ਭਾਈ, ਉੱਥੇ ਚੱਲੇ ਸੀ ਬਦਾਮ ਦੇ ਕੇ ਰੱਤਾ।
ਹਾਂ,
ਜਿਹੜਾ ਤੂੰ ਮੈਨੂੰ ਦੇਣ ਨਹੀਂ ਸੀ ਦਿੰਦਾ।
ਸਸਤਾ ਹਾਂ, ਉਹ ਲੈ ਆਏ ਨਹੀਂ ਸੀਗੇ।
ਅਸੀਂ
ਆਏ ਤੇ ਵੀ ਹੈਗੇ ਸੀ।
ਹਾਂ,
ਦਿਉਣ ਬਾਈ ਜੀ ਬਾਜੀ ਛੱਡ ਲਈ, ਬਾਈ ਨੂੰ ਮੈਂ ਲੈ ਕੇ ਗਿਆ ਘਰੋਂ, ਬਾਈ ਕੀਪਾ ਸੀ ਮਲੋਟ ਵਾਲਾ।
ਆ ਜਾ।
ਅਸੀਂ ਸਵੇਰੇ ਹੀ ਬਾਈ ਨੇ ਕੀ ਕੀਤਾ, ਦੋ ਬਦਾਮ ਤੇ ਵੀਹ ਦਾਣੇ ਕਣਕ ਦੇ ਕਬੂਤਰ ਨੂੰ ਦੇਤੇ, ਕੀਪੇ ਵਾਲੇ ਨੂੰ ਵੀ ਦੇਤੇ। ਮੈਂ ਉਦੋਂ ਹਲੇ ਬਾਈ ਅਹ, ਛੱਡਣ ਛੱਡਣ ਲੱਗਿਆ ਸੀ, ਬਾਈ ਨੇ ਮੇਰਾ ਕਬੂਤਰ ਵੀ ਫੜਿਆ, ਭਿੱਜੀ ਕਣਕ ਤੇ ਦੋ ਬਦਾਮ ਉਹਨੂੰ ਵੀ ਦੇਤੇ। ਤੇ ਲੋਕ ਸਾਰੇ ਕਹਿਣ ਵੀ ਝੂਠ ਬੋਲਦਾ ਬਾਈ ਨੇ। ਅਹ ਯਾਦ ਆ ਬਾਈ ਤੁਸੀਂ ਉਹ ਅਹ, ਬਾਈ ਨੂੰ ਕਿਹਾ ਸੀਗਾ, ਮੈਂ ਭੁੱਲ ਗਿਆ ਨਾਮ, ਇੱਕਦਮ ਯਾਦ ਨਹੀਂ ਆਉਂਦਾ, ਵੀ ਆਹ ਵੇਖ ਤੇਰੇ ਸਾਹਮਣੇ ਆ। ਬਾਈ ਨੇ ਮੰਜੇ ਤੇ ਬਹਿ ਕੇ ਸਾਰਿਆਂ ਨੂੰ ਪਾਣੀ ਦੇ ਕੇ ਬਦਾਮ ਦੇ ਕੇ ਦੇਤੇ ਤੇ ਤਿੰਨੇ ਹੀ ਬਾਈ ਰਹੇ ਸੀ।
ਮੇਰੇ ਹਾਂ।
ਸਾਡੇ ਤਿੰਨੇ ਹੀ ਰਹੇ ਸੀ। ਦੂਸਰਾ ਮੈਨੂੰ ਲੱਗਦਾ ਮੇਰੇ ਵਾਲਾ ਕਬੂਤਰ ਟਾਈਮ ਨਾਲ ਤੇ ਆ ਗਿਆ ਸੀ, ਉਹ ਉੱਡਿਆ ਸੀ। ਤੇ ਇੱਕ ਬਾਈ ਬੋਗੇ ਦੀ ਸੀ ਕਬੂਤਰੀ ਉਹ ਹਨਾ, ਚੀਨੀ ਪਿਛਰੀ ਜਿਹਦਾ ਆਪਾਂ ਨਾਂ ਰੱਖਿਆ ਸੀਗਾ।
ਹੋ ਗਈ, ਹੋ ਗਈ।
ਤੇ ਬਾਈ ਬਹੁਤ ਉੱਡੇ ਸੀ ਕਬੂਤਰ, ਕਈ ਕਬੂਤਰ ਹੀ ਐ ਉੱਡਦੇ, ਉਹ ਗੇਮ ਸੀ ਬਾਈ ਦੀ ਹਨਾ, ਉਹ ਦੇਖ ਕੇ ਵਾਕਈ ਉੱਡੇ ਸੀ।
ਕਈ ਬਾਈ ਸਾਰੇ ਨਹੀਂ ਉੱਡਦੇ, ਕੋਈ ਕਬੂਤਰ ਹੀ।
ਜੀ ਹਾਂਜੀ
ਉਹ ਮੇਰੇ ਮਨ 'ਚ ਹੀ ਗੱਲ ਭਿੰਦਰ ਬਾਈ ਜੱਜ ਗਈ, ਮੈਂ ਕਿਹਾ ਸਾਲਾ ਨਾ ਇਹਦਾ ਭੈਣ ਚੋ ਘਰੇ ਵੀ ਜਦੋਂ ਰਿਕਸ਼ਾ ਉੱਡਦਾ, ਜਿੱਦਣ ਰੈਸ਼ ਰੂਸ਼ ਹੋਵੇ ਸਾਰੇ ਸਿੱਧਾ ਹੁੰਦਾ ਹੈ।
ਹਾਂਜੀ ਹਾਂਜੀ
ਤੇ ਮੈਂ ਥ- ਥੱਲੇ ਰੱਖੀ ਬੈਠਾ ਸੀ।
ਮੇਰੇ ਕੋਲ ਕਬੂਤਰ ਜਿੱਦੇ ਉਹ ਭੁੱਖਾ ਛੱਡ
ਹਾਂਜੀ ਹਾਂਜੀ
ਮੇਰਾ ਮਨ ਨੇ ਕਿਹਾ ਮੈਂ ਕਰ ਦੇ ਭੈਣ।
ਦੇਣਾ ਹਟ ਜਾਂਦਾ।
ਜੀ
ਫਿਰ ਮੈਂ ਫੱਤੇ ਕਰੇ ਸਾਰੇ ਹੀ ਜਸਵੀਰ ਵੀ ਮੋਹਨ ਸੇ ਸਾਰੇ, ਮੈਂ ਪੰਜ ਬਦਾਮ ਦੇ ਕੇ ਛੱਡਤਾ, ਪੰਜ ਗਿਰੀਆਂ ਤੇ ਰਹਿ ਗਏ।
ਜੀ। ਜੀ
ਮੇਰਾ ਤੇ ਮੀਰਾ ਹੋ ਕੇ ਸੱਤ ਵਜੇ ਆ ਗਏ ਸੀਗੇ ਉਦੋਂ। ਕੋਈ ਹੋਰ ਛੱਡਿਆ ਸੀਗਾ, ਉਹਨਾਂ ਦੇ ਕੁੱਟ ਵੀ ਪਈ ਸੀਗੀ, ਭੂਰੀ ਦੇ ਲੀੜੇ ਪਾੜੇ ਸੀ, ਉਹ ਉਦੋਂ ਦੀ ਗੱਲ ਹੈ ਜੀ।
ਜੀ ਜੀ ਜੀ
ਸਰਪੰਚ ਜਾਣ ਲੱਗਾ, ਮੈਂ ਕਿਹਾ ਸਰਪੰਚ ਬਹਿ ਜਾ, ਤੈਨੂੰ ਕਬੂਤਰ ਖਵਾ ਜਿਹੜਾ ਉੱਦੇ ਹਰਿਆ ਤੁਸੀਂ ਅੱਜ ਭੁੱਖਾ ਕਿਵੇਂ ਹਰ ਗਿਆ?
ਜੀ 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 ਜੀ
ਤੇ ਸਰਪੰਚ ਨੇ ਬਹਿ ਗਿਆ ਤੇ ਮੈਂ ਬਾਹ ਕੇ ਕਬੂਤਰ ਨੂੰ ਫੜਾਤਾ।
ਜੀ
ਆ ਭੈਣ ਚੋਦ ਇਹ ਆਈ ਤਿੰਨ ਪਈਆਂ ਗਿਰੀਆਂ ਅੰਦਰ।
ਠੀਕ ਹੈ ਜੀ।
ਮੈਂ ਕਿਹਾ ਇਹ ਜਿੱਦੇ ਛੱਡਿਆ ਭੁੱਖਾ ਫਿਰ ਹਟ ਜਾਂਦਾ, ਜਿੱਦੇ ਲਿਜਾ ਕੇ ਛੱਡ ਫਿਰ ਜਿੱਤ ਲੈਂਦਾ।
ਉਹ ਜਿੱਤ ਜਾਂਦਾ ਹੈ।
ਹਾਂ,
ਲਓ ਜੀ, ਆਹ ਆ ਗਿਆ ਅੱਗੇ ਲਾਲ ਚੀਨਾ। ਇਹ ਬਾਈ ਕਿਹੜਿਆਂ ਚੋਂ?
ਇਹ ਵੀ ਇਹ ਵੀ ਉਸੇ ਦੀ ਪਾਕਿਸਤਾਨ, ਇਹ ਪਿਓਰ ਹੈ।
ਉਸੇ ਚੋਂ ਹੀ ਹੈ ਜੀ, ਪਿਓਰ ਹੈ ਜਮਾਂ।
ਹਾਂ, ਇਹ ਉਹਦੀ ਪਿਓਰ ਹੈ।
ਲਓ ਜੀ, ਆ ਦੇਖ ਲਓ ਬਾਈ ਜੀ ਸਾਰਾ।
ਇਹ ਬੜਾ ਉੱਡੇ ਸੁੱਟੀ ਦੇ ਪਿੰਡ ਕਿਸੇ
ਨਹੀਂ, ਇਹ ਤਾਂ ਟਿੱਪਾਂ ਵਾਲੇ ਵਾਲੀ ਹੈ।
ਟਿੱਪਾਂ ਵਾਲੇ ਚਾਹ
ਟਿੱਪਾਂ ਵਾਲੀ ਛੱਡੀ ਸੀ
ਟਿੱਪਾਂ ਵਾਲੀ ਜਿੱਤੀ,
ਚੀਨੀ ਵਾਲੀ
ਚੀਨੀ ਟਿੱਪਾਂ ਵਾਲੀ।
ਜੰਡ ਵਾਲੇ ਜਿੱਤੀ, ਅਹ ਤਿੰਨ ਚਾਰ ਬਾਜ਼ੀਆਂ ਛੱਡੀ ਸੀ।
ਜੀ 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 ਲਓ ਜੀ, ਆ ਬਾਈ
ਫਿਰ ਇੱਕੋ ਹੀ ਆ ਜਾਂਦੇ ਆ ਸਾਰੇ ਹੀ ਉਹਦਾ
ਹਾਂ
ਹੁਣ ਥੋੜੇ ਜਿਹੇ ਪਰਲੇ ਜਾਲਾਂ ਵਾਲੇ ਵੀ ਕਬੂਤਰ ਵਿਖਾਉਣੇ ਆ ਬਾਈ ਦੇ।
ਭਾਈ ਵਿਖਾ ਰਿਹਾ।
ਹਾਂ।
ਇਹ ਬਾਈ ਮੋਸ਼ੇ ਵੱਡੇ ਆ ਜਾਂ ਛੋਟੇ?
ਇਹਨਾਂ ਦੇ ਵਿੱਚ ਬਾਈ ਵੱਡੇ ਵੀ ਹੈਗੇ ਆ ਤੇ ਪੱਠੇ ਵੀ ਹੈਗੇ ਉੱਡਣ ਵਾਲੇ।
ਠੀਕ ਹੈ ਜੀ। ਲਓ ਜੀ, ਆ ਤੁਹਾਨੂੰ ਸਾਰੇ ਬਾਈ। ਇਹ ਬਾਈ ਮੋਜੇ ਕਿਹੜੇ ਆ?
ਇਹ ਬਾਈ ਮੇਰੇ ਕੋਲ ਨਾ ਜਿਹੜੀ ਬਾਈ ਵਾਲੀ ਕਬੂਤਰੀ ਆਈ ਸੀ, ਉਹਦੇ ਮੌਜ ਹੁੰਦੀ ਸੀ ਨਾ, ਲਗੜ ਮੌਜੀ ਜੀ ਸੀ ਐ ਸਾਈਡ ਤੇ, ਜਿਹੜੀ ਆਪਾਂ ਗੱਲ ਕਰਕੇ ਹਟਿਆ।
ਠੀਕ ਹੈ, ਠੀਕ ਹੈ,
ਇਹ ਜਿਹੜੇ ਉਹਦੀ ਲੈਣ ਵਾਲੇ ਆ, ਉਹ ਕੱਢਦੇ ਵਿੱਚ ਮੋਜੇ।
ਠੀਕ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਦਿਖਾ ਵੀ ਕਾਲੂ ਕਬੂਤਰ। ਤੇ ਆਹ ਚੀਨਾ ਮੋਸ਼ੇ ਕਿਹੜੇ ਚੋਂ? ਆਹ ਚੀਨਾ ਰੋਜਾ ਜਾਂ?
ਇਹ ਰੋਜਾ ਜਿਹਾ ਬਾਈ ਜਿਹੜਾ ਪਰਲੇ ਖੁੱਡੇ ਚ ਆਪਾਂ ਰੋਜਾ ਜਿਹਾ ਨਹੀਂ ਵੇਖਿਆ, ਉਹ ਬਾਜ ਗਿਆ ਉੱਡਿਆ, ਉਹਦਾ ਭਾਈ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਥੱਲੜੇ ਵੀ ਵਿਖਾ ਕਾਲੂ ਕਬੂਤਰ ਥੋੜੇ ਜਿਹੇ। ਉਹ ਦੇਖੀ ਨਹੀਂ ਲੱਗਿਆ, ਚਲੋ ਉਹ ਕੋਈ ਨਹੀਂ।
ਲੱਗਿਆ ਫੇਰ ਨਾ
ਤੇ ਉਹ ਬਾਈ ਰੱਤੀ, ਉਹ ਲਾਲ ਚੀਨੀ ਜੀ, ਲਾਲ ਚੀਨਾ।
ਲਾਲ ਚਿੰਨ੍ਹ ਹੈ। ਇਹ ਉਹ ਉਸੇ ਪਾਕਿਸਤਾਨ ਵਾਲਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਬੂਤਰ ਲਾਲ ਚਿੰਨ੍ਹ ਸੀ ਉਹਦੇ ਚੋਂ।
ਥੋੜੀ ਜਿਹੀ ਛੱਤ ਵੀ ਵਿਖਾ ਵੀ ਕਾਨਿਆਂ ਦੀ ਬਾਈ ਆ। ਬਾਈ ਨੇ ਬਹੁਤ ਸੋਹਣੀ ਛੱਤ ਆ ਕਾਨਿਆਂ ਦੀ, ਕਾਨੇ ਪਾਉਣੇ ਚਾਹੀਦੇ ਆ। ਹੁਣ ਵੀ ਬਾਈ ਨੇ ਖੁੱਡੇ ਪਾਉਣੇ ਆ ਵੀ ਕਹਿੰਦਾ ਮੈਂ ਕਾਨਿਆਂ ਦੀ।
ਬਾਈ ਠੰਡੇ ਰਹਿੰਦੇ ਆ, ਕਾਨਾਂ ਦੀ ਛੱਤ ਹਮੇਸ਼ਾ ਹੀ ਠੰਡੀ ਰਹੂ।
ਠੀਕ ਹੈ ਜੀ। ਲਓ ਜੀ, ਆਹ ਬਾਈ ਦੇ ਕਬੂਤਰ ਅੱਗੇ ਵੀ ਵਿਖਾਉਣੇ ਆ ਦੂਜੇ ਖੁੱਡਿਆਂ ਵਾਲੇ। ਇਹ ਨਾਰਾ ਬਾਈ,
ਇਹ ਇਹ ਨਰ ਨੇ,
ਤੇ ਇਹ ਆਹ ਕਾਲਾ ਚੀਨਾ ਜਿਹੜਾ ਇਹ ਕਿਹੜਿਆਂ ਚੋਂ?
ਇਹ ਬਾਈ ਵਾਲੇ ਕਬੂਤਰਾਂ ਦੇ ਆ, ਕਾਲੇ ਚੀਨੇ।
ਇਹ ਵੀ ਉਹਨਾਂ ਚੋਂ।
ਹਾਂਜੀ, ਇਹ ਡੱਬਾ ਜਿਹੜਾ ਡੱਬੇ ਸੀ ਜਿਹੜੇ ਕੱਢਦੇ ਲਾ,
ਠੀਕ ਹੈ, ਠੀਕ ਹੈ। ਆਹ ਡੱਬਾ ਵੀ ਵਿਖਾਈ ਵੀ ਥੱਲੇ ਕਬੂਤਰ ਇੱਕ ਡੱਬਾ ਬੈਠਾ ਹੈ। ਇੱਕ ਤਾਂ ਬੱਚਾ ਡੱਬਾ, ਇੱਕ ਆ ਜੀਰਾ ਡੱਬਾ ਬੈਠਾ। ਆਹ ਦੇਖੋ, ਧੌਣ ਬਹੁਤ ਵਧੀਆ ਬਾਈ ਇਹਦੀ ਹਨਾ।
ਇਹ ਬਾਈ ਸਾਰੀ ਚੱਕੀ ਉੱਡ ਜਾਂਦੀ,
ਕਾਲੇ ਜੀਰੇ, ਇਹ ਲਾਲ ਜੀਰਾ ਕਹਿ ਸਕਦੇ ਹਾਂ ਹਨਾ, ਲਾਲ ਜੀਰਾ ਕਹਿ ਸਕਦੇ।
ਲਾਲ ਜੀਰਾ ਕਹਿ। ਇਹ ਹੁਣ ਅਲੱਗ ਰੱਖਿਆ ਇਸੇ ਦਾ ਹੀ ਹੈਗਾ ਡੱਬਾ।
ਠੀਕ, ਡੱਬਾ ਕਬੂਤਰ ਡਾਊਨ ਨੂੰ।
ਉਹ ਮੈਨੂੰ ਗੰਦੀ ਆਦਤ ਬਈ, ਮੈਂ ਫਿਰ ਗਵਾਏ ਬਿਨਾਂ ਹਟਦਾ ਨਹੀਂ ਉਹਨਾਂ ਚਿਰ, ਮੈਂ ਤਾਂ ਛੱਡੀ ਜਾਣਾ।
ਠੀਕ ਹੈ, ਠੀਕ ਠੀਕ
ਤੇ ਫਿਰ ਜਿਹੜਾ ਅਲੱਗ ਹੈ ਉਹ ਹੀ ਮੇਰੇ ਕੋਲੇ ਰਹਿ ਜਾਂਦਾ।
ਠੀਕ। ਹਾਂ, ਉੱਡਣ ਵਾਲੇ ਤੋਂ ਬਾਈ ਆਪਾਂ ਛੱਡਦੇ ਹੀ ਆ।
ਹਾਂ, ਫਿਰ ਲਾਲਚ ਕਰ ਲਈਦਾ ਵੀ ਛੱਡ ਦਈਏ।
ਹਾਂ ਹਾਂ, ਜਦੋਂ ਉੱਡਦਾ ਹੈ ਫਿਰ ਆਪਾਂ ਨੂੰ ਹੁੰਦਾ ਵੀ ਆਪਾਂ ਛੱਡੀਏ।
ਹਾਂਜੀ ਹਾਂਜੀ, ਛੱਡ ਗਏ। ਹਾਂ,
ਲਓ ਜੀ, ਆਹ ਬਾਈ ਦੀਆਂ ਕਬੂਤਰੀਆਂ। ਇੱਧਰ ਫੇਰ ਬਾਈ ਇੱਕ ਗੂੜਾ ਕਾਲਾ ਚੀਨਾ ਆ ਗਿਆ,
ਇਹ ਵੀ ਉਹ ਕਾਲੇ ਆਇਆਂ ਦੇ ਨਾਲ ਦਾ ਹੈ।
ਉਹਨਾਂ ਨਾਲ ਦਾ ਹੀ ਹੈ ਆ ਗੂੜਾ ਕਾਲਾ ਚੀਨਾ।
ਹਾਂਜੀ, ਇਹ ਛੋਟਾ ਹੈ। ਹਾਂਜੀ, ਇਹ ਝੜ ਕੇ ਚੀਨਾ ਜਿਹਾ ਹੋ ਜਾਊਗਾ ਹੋਰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆ ਸਾਰੀਆਂ ਕਬੂਤਰੀਆਂ ਤੇ ਪੱਠੇ ਆ ਬਾਈ, ਕੁਛ ਪੱਟੇ ਪੁੱਟੇ ਵਿੱਚ
ਹਾਂਜੀ, ਕੋਈ ਛੋਟੇ ਬੱਚੇ ਕੋਈ ਪੱਟੀਆਂ ਹੀ ਹੈ
ਪੱਟ ਕੇ ਬਾਈ ਬਾਜ਼ੀਆਂ ਚ ਡਾਉਣੇ ਆ ਕਬੂਤਰ ਕੇ ਸਿੱਧੇ ਵੀ ਸਰ ਵੀ ਛੱਡਦੇ,
ਬਈ। ਮੈਂ ਤਾਂ ਪੱਟੇ ਵੀ ਉਡਾ ਦਿੰਦਾ, ਜਿਹੜੇ ਸਾਰਾ ਉਹ ਸਰ ਵੀ ਛੱਡ ਲਈਦੇ, ਜਿਹੜੇ ਹੁਣ ਸਰ ਨਹੀਂ ਹੁੰਦੇ ਪਏ ਉਹ ਪੱਟਣੇ ਤਾਂ ਪੈਂਦੇ ਹੀ ਆ, ਪੱਟਣੇ ਪੈਂਦੇ ਆ।
ਉਹ ਪੱਟਣੇ ਪੈਂਦੇ ਆ। ਹਾਂ ਹਾਂ ਹਾਂ,
ਮੈਂ ਵੀਹ ਫਰਵਰੀ ਨੂੰ ਬਾਈ ਪੱਟ ਦੇਣੇ ਹੁੰਦੇ ਆ, ਦਸ ਅਪ੍ਰੈਲ ਨੂੰ ਸਹੀ ਕੱਢਣ ਵਾਲੇ ਬਾਹਰ ਬਣਨਗੇ।
ਜੀ ਜੀ ਜੀ,
ਕਬੂਤਰ ਪੰਜਾਹ ਪਚਵੰਜਾ ਦਿਨ ਲੈ ਜਾਂਦਾ ਸਹੀ, ਜਿੰਨਾ ਚਿਰ ਖੰਭ ਚੋਂ ਖੂਨ ਸੁੱਕਦਾ ਉਹਦੇ।
ਠੀਕ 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 ਠੀਕ।
ਹਾਂ, ਆਪਾਂ ਆਪਾਂ ਆਮ ਕਹਿ ਦਿੰਦੇ ਚਾਲੀ ਦਿਨਾਂ ਤੋਂ ਬਿਆਲੀ ਪੰਤਾਲੀ ਤੋਂ ਸਰ ਹੋ ਜਾਂਦਾ, ਪਰ ਨਹੀਂ ਹੁੰਦਾ।
ਕਿਉਂਕਿ ਕਈ ਵਾਰੀ ਹੁੰਦਾ ਨਾ ਆਪਣੇ ਕਬੂਤਰ ਪਰਸਰ ਹੋ ਹੀ ਗਏ ਹਨਾ।
ਆਹ ਜਿਹੜੇ ਭਾ ਹੁਣ ਪਰ ਸਰ ਨੇ, ਇਹ ਐਵੇਂ ਛੱਡੂਗਾ, ਇਹ ਨਹੀਂ ਪੱਟਣੇ।
ਹਾਂ, ਇਹ ਨਹੀਂ ਪੱਟਣੇ, ਇਹ ਨਹੀਂ ਪੱਟਣੇ ਆ। ਆ ਜਿਵੇਂ ਪਰਸਰ ਹੋ ਗਿਆ, ਇਹਨੂੰ ਨਹੀਂ ਪੱਟਦੇ ਤੁਸੀਂ, ਹੈਂ?
ਹਾਂ, ਨਹੀਂ ਇਹਨੂੰ ਪੱਟੂਦੀ।
ਇਹ ਉਵੇਂ ਰੱਖੋਗੇ, ਹੈਂ?
ਹਾਂ, ਇਹ ਉਵੇਂ ਰਹਿਣਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਖੁੱਡਾ ਹੋਰ ਰਹਿ ਗਿਆ, ਉਹ ਵੀ ਵਿਖਾ। ਲਓ ਜੀ, ਇਹਦੇ ਚ ਹੋਰ ਆ ਗਏ ਕਬੂਤਰ ਬਾਈ ਦੇ ਜੋੜੀਆਂ ਬਾਈ।
ਇਹ ਜੋੜੀਆਂ ਲੱਗੀਆਂ ਵੀਆਂ। ਹਾਂ, ਇਹਦੀ ਲੱਤ ਟੁੱਟ ਗਈ ਯਾਰ, ਉੱਤੋਂ ਡਿੱਗ ਪਿਆ ਉਹ ਉੱਤੋਂ, ਤਾਂ ਕਰਕੇ ਉਹ ਮਾਰ ਨੀਗਾ।
ਆ ਬੱਚਾ ਬਿਮਾਰ ਹੈ ਰੱਤਾ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਬਾਈ ਕਿਹੜੀ ਜੋੜੀ ਹੈ? ਲਾਲ ਚੀਨੀ।
ਇਹ ਕਬੂਤਰੀ ਬਾਈ ਵਾਲੇ ਰੋਝਿਆਂ ਦੀ ਏ, ਕਾਲੀ ਚੀਨਿਆਂ ਚੋਂ ਕਬੂਤਰ ਪਾਕਿਸਤਾਨ ਵਾਲੇ ਕਬੂਤਰ ਦਾ ਹੈ।
ਜੀ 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 ਜੀ।
ਹਾਂਜੀ,
ਤੇ ਅੱਗੇ ਇੱਕ ਉਹ ਜੋੜਾ ਬੈਠਾ ਥੱਲੇ, ਕਾਲੂ ਥੱਲੇ ਕਰੀ ਥੱਲੇ, ਇਹ ਆਹ ਵਾਲਾ ਜੋੜਾ ਆ ਗਿਆ ਇੱਕ।
ਇਹ ਇਹ ਕਬੂਤਰ ਬਾਈ ਵਾਲੇ ਕਬੂਤਰਾਂ ਦਾ ਆ ਗਿਆ ਜੀ, ਤੇ ਕਬੂਤਰੀ ਫੇਰ ਇਹਨਾਂ ਦੀ ਆ ਗਈ।
ਜੀ ਜੀ ਜੀ,
ਇਹ ਮੇਰੇ ਕੋਲ ਤਿੰਨ ਹੀ ਲੈਣਾ ਬਾਈ, ਤਿੰਨਾਂ ਦੀ ਮਿਸ ਪਾ ਕੇ ਮੈਂ ਛੱਡ ਲੈਣਾ, ਪਿਓਰ ਨਹੀਂ ਕਦੇ ਛੱਡਿਆ।
ਠੀਕ
ਹਰ ਇੱਕ ਜੋੜੇ ਦਾ ਪਿਓਰ ਜਿਹੜੇ ਉਹ ਰੱਖ ਲੈਣਾ ਹੁੰਦਾ, ਜਿਹੜੇ ਮਿਸ ਵਾਲੇ ਉਹ ਛੱਡ ਲੈਣਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਬਾਈ ਦੇ ਸੀ ਕਬੂਤਰ ਸਾਰੇ ਤੁਹਾਨੂੰ ਦਿਖਾਏ ਆ ਜਿੰਨੀਆਂ
ਇਹ ਕਬੂਤਰ ਬਾਈ ਉਹ ਜਿਹੜਾ ਰੰਗ ਵਾਲਾ ਆਪਣਾ ਤਿੰਨ ਦਿਨ ਉੱਡਿਆ ਸੀ,
ਆ ਆ ਕਰੇ ਵੀ ਲਾਲ ਚੀਨੇ ਤੇ ਇੱਧਰ ਇਹ ਆ ਰੰਗ ਵਾਲਾ ਬਾਈ।
ਦਾ
ਅੱਛਾ ਜੀ,
ਆਹ ਤਿੰਨ ਦਿਨ ਦੁਸਰ ਉੱਡੇ ਸੀ, ਤੀਸਰ ਚ ਤੀਜੇ ਦਿਨ ਨਾ ਚੌਥੇ ਦਿਨ ਬਾਜੀ ਮੁੱਕੀ ਸੀ।
ਜੀ ਜੀ, ਹਾਂ, ਚੌਥੇ ਦਿਨ ਬਾਜੀ ਮੁੱਕੀ ਸੀ,
ਹਾਂ, ਇਹ ਉਹ ਕਬੂਤਰ ਚਾਰ ਦਿਨ ਉੱਡਦਾ ਰਿਹਾ ਬਾਈ।
ਬਾਈ ਜਿਉਂਦਾ ਸੀ ਉਦੋਂ।
ਹਾਂ, ਬਾਈ ਬਲਕਰਨ ਉਦੋਂ ਜਿਉਂਦਾ ਸੀ।
ਰੰਗ ਵਾਲਾ ਬਲਕਰਨ ਬਾਈ ਜਿਉਂਦਾ ਸੀ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਉਹ ਕਬੂਤਰ ਹੈ।
ਬਹੁਤ ਵਧੀਆ ਜੀ। ਲਓ ਜੀ, ਆਹ ਬਾਈ ਦਾ ਮੇਨ ਕਮਰਾ ਜਿੱਥੇ ਕਬੂਤਰ ਸਾਂਭਦਾ ਹੈ। ਆਹ ਸਾਰੀਆਂ ਬਾਈ ਦੀਆਂ ਸ਼ੀਲਡਾਂ, ਜਿੰਨੀਆਂ ਵੀ ਸ਼ੀਲਡਾਂ ਬਾਈ ਦੀਆਂ। ਤੇ ਅੱਗੇ ਹੋ ਜਾਓ ਬਾਈ ਤੁਸੀਂ। ਆਹ ਤੁਹਾਨੂੰ ਸਾਰੀਆਂ ਇੱਕ ਇੱਕ ਕਰਕੇ ਆਪਾਂ ਸ਼ੀਲਡਾਂ ਵਿਖਾਉਣੇ ਆ। ਤੇ ਲਓ ਜੀ, ਆ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਨਾਮ ਬਚਿਆ ਹੀ ਨਹੀਂ, ਹਨਾ?
ਇਹ ਅ- ਅਸੀਂ ਹਾ- ਹਾਲੇ ਬਾਈ ਘਰੇ ਬਹੁਤ ਆ। ਉਹ ਵੀ ਬਾਈ ਹੱਸਦਾ ਰਿਹਾ ਇੱਕ ਦਿਨ ਮੈਨੂੰ ਅਸਲ ਪਾਉਂਦੇ ਆ, ਆਂਦਾ ਯਾਰ ਚਾਰ ਛਿਪਰੇ ਇੱਕ ਘਾਹ ਦੇ ਭਾਰੀ ਦੇਣੀ ਆਪਾਂ।
ਹਾਂਜੀ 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 ਹਾਂਜੀ। ਜੀ ਜੀ ਜੀ।
ਬਾਈ ਦਾ ਬੋਲ ਏ। ਤੇ ਇਹ ਫਿਰ ਭਰ ਗਈ ਹੁਣ ਘਰ ਘਰੇ ਜੋੜਤੀਆਂ ਜਾ ਕੇ।
ਤੇ ਆ ਬਾਈ ਏਸੀ ਫਿਰ ਕਬੂਤਰਾਂ
ਇਹ ਏਸੀ ਬਾਈ ਆਏ ਆ, ਮੇਰੇ ਕੋਲੇ ਮੁੰਡੇ ਹੁੰਦੇ ਆ, ਥੱਕੇ ਟੁੱਟੇ ਆਉਂਦੇ ਯਾਰ, ਮੈਂ ਤਾਂ ਘਰੇ ਰਹਿ ਜਾਂਦਾ, ਬਾਜ਼ੀਆਂ ਛੱਡਦੇ ਫਲਗਾ ਇੱਕ ਇੱਕ।
ਉਦੋਂ ਚਲਾਉ, ਉਦੋਂ ਬਾਅਦ ਚ ਚਲਾਉਂਦੇ ਹੋ?
ਇਹ ਫਿਰ ਉਹ ਰਾਤ ਨੂੰ ਆਪਦਾ ਸੌ ਜਾਂਦੇ ਇੱਥੇ ਆ ਕੇ।
ਜੀ ਜੀ। ਆ ਬਾਈ ਦੇ ਇੱਥੇ ਕਬੂਤਰ ਸਾਂਭਣ ਨੂੰ ਜਾਲੀ।
ਤੇ ਤੇ ਕਬੂਤਰ ਮੈਂ ਲੈ ਜਾਂਦਾ ਆਪਦੇ ਘਰੇ ਹੀ ਸਾਂਭਣ ਵਾਲੇ।
ਗਾਂ ਅੱਗੇ।
ਹਾਂ, ਕਬੂਤਰ ਮੈਂ ਆਪਦੇ ਘਰੇ ਵੀ ਜਾਲੀ ਹੈਗੀ ਹੈ।
ਜੀ ਜੀ।
ਇੱਥੇ ਤਾਂ ਉੱਡ ਕੇ ਆਇਆ ਨੂੰ ਬਦਾਮ ਬਦੂਮ ਪਾ ਤੇ ਪਾਲੇ ਉਹਦੇ, ਉਹ ਮੈਂ ਘਰੇ ਲੈ ਜਾਂਦਾ ਨਾ ਕਬੂਤਰ।
ਜਿਹੜਾ ਸਾਂਭਣਾ ਉਹ ਗਾਂ ਸਾਂਭ। ਠੀਕ ਹੈ, ਠੀਕ
ਤੇ ਇੱਥੇ ਫਿਰ ਮੁੰਡੇ ਸੌਂਦੇ ਸਾਂਦੇ ਆ ਮੇਰੇ ਕੋਲ ਵੀ ਆ ਤਾਂ ਪਏ ਰਹਿੰਦੇ ਆ।
ਹੈ। ਬਹੁਤ ਇੱਕ ਜੀ ਬਹੁਤ ਮਹਾਨ ਸ਼ਖਸੀਅਤ ਹਨਾ।
ਹਾਂ, ਇਹ ਇਹ, ਅਹ, ਨੇਤਾ ਸਿੰਘ ਦੇ ਡੈਡੀ ਆ ਪਾਕਿਸਤਾਨ ਵਾਲੇ।
ਲਓ ਜੀ, ਆਹ ਬਾਈ ਜਿਹੜੇ ਨੇਤਾ ਭਾਗਸਰ ਆ ਨਾ, ਉਹਨਾਂ ਦੇ ਫਾਦਰ ਸਾਹਿਬ ਹੈ ਚੌਧਰੀ ਹਰਚੰਦ ਸਿੰਘ ਕਾਕਾ ਦੇ ਨਾਂ ਨਾਲ ਮਸ਼ਹੂਰ ਸੀ।
ਹਾਂ, ਇੱਥੇ ਕਬੂਤਰ ਮੇਰਾ ਚੀਨਾ ਜਿੱਤਿਆ ਸੀ ਫਰਿੱਜ ਉਦੋਂ, ਬਾਹਲੀ ਗਰਮੀ ਸੀ ਉੱਧਰ ਵੀ ਭਿੰਦਰ ਬਾਈ।
ਜੀ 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 ਜੀ
ਦੋ ਵਜੇ ਮੰਨ ਲਓ ਕਬੂਤਰ ਮਰ ਗਏ, ਦੋ ਵਜੇ ਮੇਰਾ ਇਕੱਲਾ ਰਹਿ ਗਿਆ ਸੀ ਫਿਰ ਇੱਥੇ।
ਜੀ ਜੀ। ਜਦੋਂ ਪਾਕਿਸਤਾਨ ਦੀ ਵੰਡ ਹੋਈ ਆ, ਉਹਨਾਂ ਟਾਈਮਾਂ ਦੀ ਇਹ ਗੱਲ ਹੈ। ਕਾਕਾ ਚੌਧਰੀ ਉਹਨਾਂ ਨਾਲ ਕਬੂਤਰ ਉਡਾਉਂਦੇ ਸੀ ਸ਼ਰੀਫ ਨਾਲ, ਲੁਬਾਣੇ ਵਾਲੇ ਸ਼ਰੀਫ ਸੀ ਨਾ ਜੋ, ਉਹਨਾਂ ਨਾਲ।
ਹਾਂ ਹਾਂ ਹਾਂ, ਬਿਲਕੁਲ। ਹਾਂਜੀ ਹਾਂ,
ਇਹ ਉਹਨਾਂ ਸਮਿਆਂ ਦੀ ਫੋਟੋ ਹੈ। ਆ ਤੁਹਾਨੂੰ ਦਰਸ਼ਨ ਕਰਾ ਦਈਏ। ਨੇਤਾ ਭਾਗਸਰ ਬਾਈ ਉਹਨਾਂ ਦੇ ਫਾਦਰ ਸਾਹਿਬ ਹੈ।
ਹਾਂਜੀ।
ਤੇ ਲਓ ਜੀ, ਬਾਈ ਦੇ ਸੱਜਣ ਮਿੱਤਰ ਹੈ।
ਇਹ ਇਹਨਾਂ ਮੁੰਡ- ਮੁੰਡਿਆਂ ਦਾ ਅਹ ਭਿੰਦਰ ਬਾਈ, ਇਹਨਾਂ ਦਾ ਸਾਥ ਆਪਾਂ ਨੂੰ ਸਿੰਧੂ ਦਾ, ਗੁਰਪ੍ਰੀਤ ਦਾ, ਭੋਲੂ ਦਾ, ਗੁਰਮੀਤ ਦਾ, ਹੋਰ ਨੇ ਪੰਜ ਚਾਰ ਮੁੰਡੇ।
ਆ ਕੰਧ ਪਰੇ ਜੀ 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 ਜੀ।